ਕੋਈ ਆਗੂ ਕਾਂਗਰਸ ਦਾ ਬੁਲਾਰਾ ਹੋਵੇ ਤੇ ਉਸ ਕੋਲੋਂ ਸੁਰੱਖਿਆ ਵਾਪਸ ਲੈ ਲਈ ਜਾਵੇ, ਇਸ ਤੋਂ ਨੀਚ ਹਰਕਤ ਕੋਈ ਹੋਰ ਨਹੀਂ ਹੋ ਸਕਦੀ। ਸ੍ਰੀ ਅਨੰਦਪੁਰ ਸਾਹਿਬ ਤੋਂ Manish Tiwari ਨੂੰ ਕਾਂਗਰਸ ਦੀ ਟਿਕਟ ਮਿਲਣ ਮਗਰੋਂ ਨਾਰਾਜ਼ ਹੋਏ ਸੀਨੀਅਰ ਆਗੂ G.S Bali ਨੇ ਅੱਜ ਇਹਨਾਂ ਸ਼ਬਦਾਂ ਨਾਲ ਆਪਣਾ ਗੁੱਸਾ ਕੱਢਿਆ। ਬਾਲੀ ਅੱਜ ਕੈਪਟਨ ਸਰਕਾਰ ਦੇ ਇਸ ਫੈਸਲੇ ਖਿਲਾਫ ਚੋਣ ਕਮਿਸ਼ਨ ਦੇ ਦਫ਼ਤਰ ਪਹੁੰਚੇ ਹੋਏ ਸਨ। ਇੱਥੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਕੈਪਟਨ ਬਾਰੇ ਕਈ ਖੁਲਾਸੇ ਕੀਤੇ। ਬਾਲੀ ਮੁਤਾਬਕ ਕੈਪਟਨ ਸਿਰਫ Aroosa Alam ਦੀ ਗੱਲ ਹੀ ਸੁਣਦੇ ਨੇ, ਹੋਰ ਕਿਸੇ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈ।
ਨੀਚ ਹਰਕਤ ਅਮਰਿੰਦਰ ਸਿੰਘ ਸਾਹਿਬ ਦੀ, ਨੀਚ ਹਰਕਤ, ਨੀਚ ਜਿਹਨੂੰ ਕਹਾਂਗਾ। ਦੇਖੋ, ਮੈਂ ਐਡੀ ਵੱਡੀ ਪਾਰਟੀ ਦਾ, ਗਵਰਨਮੈਂਟ ਦਾ ਔਰ ਪੰਜਾਬ ਪਾਰਟੀ ਦਾ ਮੈਂ ਪ੍ਰਵਕਤਾ ਰਿਹਾ। ਮੇਰੇ ਕੋਲ ਕਾਰਡ ਨੇ ਗਵਰਨਮੈਂਟ ਦੇ ਕਿ ਜਿਹੜੇ ਚੀਫ ਮਿਨਿਸਟਰ ਨੇ ਇਸ਼ੂ ਕੀਤੇ ਹੋਏ ਨੇ, ਔਰ ਮੇਰੀ ਅੱਜ ਸਵੇਰੇ ਸਿਕਿਉਰਿਟੀ ਵਾਪਸ ਲੈ ਲਈ। ਮੈਂ ਕਹਿੰਦਾ ਕਿ ਇਹਨਾਂ ਦੇ ਜਿਹੜੀਆਂ ਸੋਚਾਂ ਨੇ ਬੜੀਆਂ ਛੋਟੀਆਂ ਨੇ, ਬਹੁਤ ਛੋਟੀਆਂ ਗੱਲਾਂ ਨੇ ਇਹਨਾਂ ਦੀਆਂ, Capt Amarinder ਸਿੰਘ ਦੀਆਂ। ਔਰ ਜਿਹੜੇ ਆਸ-ਪਾਸ ਜਿਹੜੀ ਚੌਕੜੀ, ਉਹ ਜਿਹੜੇ ਛੇ ਬੰਦੇ ਨੇ ਵਿਦ ਅਰੂਸਾ ਜਿਹੜੀ ਹੈਗੀ, ਉਹ ਇਹੀ ਫੀਡ ਕਰਦੇ ਨੇ।
ਬਾਲੀ ਨੇ ਕਿਹਾ ਕਿ ਕਾਂਗਰਸ ਦੇ ਬੁਲਾਰੇ ਵਜੋਂ ਉਹਨਾਂ ਨੂੰ ਹਮੇਸ਼ਾ ਝੂਠ ਬੋਲਣ ਲਈ ਮਜਬੂਰ ਕੀਤਾ ਜਾਂਦਾ ਸੀ। ਹੁਣ ਉਹ ਇਸ ਅਹੁਦੇ ਉੱਤੇ ਨਹੀਂ ਨੇ, ਇਸ ਲਈ ਮੀਡੀਆ ਨੂੰ ਹਰ ਗੱਲ ਸੱਚ ਦੱਸ ਰਹੇ ਨੇ।
ਮੈਂ ਕਹਿ ਸਕਦਾ ਕਿ ਬੜਾ ਭਾਰੀ ਬੋਝ ਸੀ ਮੇਰੇ ਮਨ ਦੇ ਉੱਤੇ, ਬਹੁਤ ਭਾਰੀ ਬੋਝ ਸੀ ਮੇਰੇ ਮਨ ਦੇ ਉੱਤੇ ਕਿ ਅਗਰ ਮੈਂ ਸੱਚਾਈ ਬੋਲਾਂ ਤੇ ਲੋਕਾਂ ਨੂੰ ਕੀ ਦੱਸਾਂ। ਮੈਂ ਝੂਠ ਬੋਲਦਾ ਸੀ ਜਾ ਕੇ ਮੀਡੀਆ ਦੇ ਉੱਤੇ, ਔਰ ਸਾਡੇ ਕੋਲੋਂ ਬੁਲਵਾਇਆ ਜਾਂਦਾ ਸੀ ਪ੍ਰਵਕਤਾ ਕੋਲੋਂ।
G S Bali ਆਪਣੀ ਸੁਰੱਖਿਆ ਵਾਪਸ ਲੈਣ ਤੋਂ ਬਾਅਦ ਕੈਪਟਨ ਸਰਕਾਰ ਉੱਤੇ ਇਲਜ਼ਾਮਾਂ ਦੀ ਝੜੀ ਲਾ ਰਹੇ ਨੇ, ਪਰ ਇਹੀ G S Bali ਜਦ ਕਾਂਗਰਸ ਵਿੱਚ ਸ਼ਾਮਲ ਸਨ ਤਾਂ ਕੈਪਟਨ ਦੇ ਗੁਣ ਗਾਉਂਦੇ ਨਹੀਂ ਸੀ ਥੱਕਦੇ। ਇਸ ਲਈ ਹੀ ਸ਼ਾਇਦ ਕਿਸੇ ਸਿਆਣੇ ਨੇ ਕਿਹਾ ਹੈ ਕਿ ਰਾਜਨੀਤੀ ਵੀ ਬੜੀ ਅਜੀਬ ਚੀਜ਼ ਹੈ, ਇੱਥੇ ਕੌਣ ਕਦੋਂ ਬਦਲ ਜਾਵੇ ਕੁਝ ਕਿਹਾ ਨਹੀਂ ਜਾ ਸਕਦਾ। Bureau report, T V Punjab.